ਹਾਂਜੀ ਦੋਸਤੋ, ਆਪਾਂ ਅੱਜ ਗੱਲ ਕਰ ਰਹੇ ਹਾਂ ਜਿਹੜਾ ਪਿਛਲੇ ਦਿਨੀਂ ਆਪਾਂ ਦੇਖਿਆ, ਡੋਨਾਲਡ ਟਰੰਪ ਨੇ ਇੱਕ ਕੀਤਾ ਕਾਨੂੰਨ ਲਾਗੂ ਕੀਤਾ ਸੀਗਾ ਬਈ ਜਿਹੜਾ ਇੱਕ ਸੌ ਅਠਾਹਠ ਸਾਲ ਪੁਰਾਣਾ ਉੱਥੇ ਕਾਨੂੰਨ ਸੀਗਾ ਵੀ ਜਨਮ ਦੇ ਆਧਾਰ 'ਤੇ ਉੱਥੇ ਨਾਗਰਿਕਤਾ ਮਿਲ ਜਾਊ ਅਮਰੀਕਾ ਦੇ ਵਿੱਚ। ਉਹਨੇ ਉਹ ਕਾਨੂੰਨ ਕਹਿਤਾ ਸੀ ਵੀ ਉਹ ਕਾਨੂੰਨ ਮੈਂ ਰੱਦ ਕਰਦਾ, ਪਰ ਠੀਕ ਆ ਵੀ ਉੱਥੋਂ ਦੀਆਂ ਅਦਾਲਤਾਂ ਨੇ ਉਹ ਕਹਿਤਾ ਵੀ ਇਹ ਕਾਨੂੰਨ ਅਜੇ ਰੱਦ ਨਹੀਂ ਹੋ ਸਕਦਾ। ਜਿਹੜੀ ਵੱਡੀ ਗੱਲ ਆ ਦੇਖਣ ਵਾਲੀ ਆ ਵੀ ਸਾਡੇ ਮੁਲਕ ਦੇ ਲੋਕਾਂ ਨੇ ਕੀ ਕੀਤਾ, ਸਾਡੇ ਮੁਲਕ ਦੇ ਲੀਡਰਾਂ ਨੇ ਕੀ ਕੀਤਾ। ਅਤੇ ਸਾਡੇ ਮੁਲਕ ਦੇ ਜਿਹੜੇ ਲੀਡਰ ਆ, ਜਿੰਨੇ ਵੀ ਨਿੱਕ ਸੁੱਕ ਆ ਕਿਸੇ ਵੀ ਪਾਰਟੀ ਦੇ, ਉਹ ਉਹਨਾਂ ਨੂੰ ਮਾੜੀ ਮੋਟਾ ਸ਼ਰਮ ਕਰਨੀ ਚਾਹੀਦੀ ਆ। ਅਤੇ ਅਠੱਤਰ ਸਾਲਾਂ ਦੇ ਵਿੱਚ ਤੁਸੀਂ ਆਪਦੇ ਦੇਸ਼ ਨੂੰ ਇਹੋ ਜਿਹਾ ਨਹੀਂ ਬਣਾ ਸਕੇ ਵੀ ਇੱਥੋਂ ਦੇ ਲੋਕ ਇੱਥੇ ਕੰਮ ਕਰਨ ਅਤੇ ਦੇਸ਼ ਨੂੰ ਬੁਲੰਦੀਆਂ 'ਤੇ ਲੈ ਕੇ ਜਾਣ। ਇਹ ਦੇਸ਼ ਦਾ ਤੁਸੀਂ ਬੇੜਾ ਗਰਕ ਕਰਕੇ ਰੱਖਤਾ। ਅਤੇ ਉਹ ਫੈਸਲਾ ਜਿਹੜਾ ਟਰੰਪ ਨੇ ਕਿਹਾ ਵੀ ਅਸੀਂ ਇਹ ਕਾਨੂੰਨ ਜਿਹੜਾ ਜਨਮ ਦੇ ਆਧਾਰ 'ਤੇ ਅਮਰੀਕਾ ਦੇ ਵਿੱਚ ਨਾਗਰਿਕਤਾ ਮਿਲ ਜਾਂਦੀ ਆ ਵੀ ਉਹ ਅਸੀਂ ਰੱਦ ਕਰ ਦਾਂਗੇ, ਉਹ ਫੈਸਲੇ ਦਾ ਅਸਰ ਦੇਖੋ। ਮਾਂ ਪਿਓ ਲਈ ਆਪਣੇ ਬੱਚੇ ਸਭ ਤੋਂ ਪਿਆਰੇ ਹੁੰਦੇ। ਜਿਹੜੇ ਮਾਂ ਪਿਓ ਇੱਥੋਂ ਕਿਸੇ ਵੀ ਇੰਡੀਆ ਦੇ ਵਿੱਚੋਂ ਗਏ ਆ, ਚਾਹੇ ਕੈਨੇਡਾ 'ਚ ਗਏ ਆ, ਚਾਹੇ ਅਮਰੀਕਾ, ਚਾਹੇ ਕਿਸੇ ਵੀ ਮੁਲਕ 'ਚ ਗਏ, ਉਹ ਆਪਣੇ ਬੱਚਿਆਂ ਦੇ ਫਿਊਚਰ ਲਈ ਗਏ ਆ ਬਈ ਜਿਹੜਾ ਇੰਡੀਆ ਗਿਆ, ਇੰਡੀਆ ਵਧੀਆ ਮੁਲਕ ਨਹੀਂ, ਰਹਿਣ ਯੋਗ ਮੁਲਕ ਹੈ ਨਹੀਂ। ਅਤੇ ਕਿਉਂਕਿ ਜਿਹੜੀਆਂ ਇੱਥੇ ਜੋਕਾਂ ਗਾ ਲਹੂ ਪੀਣੀਆਂ ਵੀ ਉਹੀ ਨਹੀਂ ਲੋਟ ਆਉਂਦੀਆਂ। ਅਤੇ ਇਹ ਫੈਸਲੇ ਦੇ ਕਾਰਨ ਜਿਹੜੇ ਅਮਰੀਕਾ ਦੇ ਵਿੱਚ ਆ ਜਿਹੜੀਆਂ ਮਾਵਾਂ, ਜਿਹੜੀਆਂ ਔਰਤਾਂ ਪ੍ਰੈਗਨੈਂਟ ਆ, ਕੋਈ ਅੱਠ ਮਹੀਨੇ ਦੀ, ਕੋਈ ਨੌ ਮਹੀਨੇ ਦੀ ਅਤੇ ਜਾਂ ਸੱਤ ਮਹੀਨੇ ਦੀਆਂ, ਅਤੇ ਉਹਨਾਂ ਮਾਵਾਂ ਨੇ ਕੀ ਕੀਤਾ, ਕਿਉਂਕਿ ਟਰੰਪ ਨੇ ਕਿਹਾ ਵੀ ਵੀਹ ਫਰਵਰੀ ਤੋਂ ਬਾਅਦ, ਵੀਹ ਫਰਵਰੀ ਦੋ ਹਜ਼ਾਰ ਪੱਚੀ, ਵੀਹ ਫਰਵਰੀ ਦੋ ਹਜ਼ਾਰ ਪੱਚੀ ਤੋਂ ਬਾਅਦ ਇਹ ਕਾਨੂੰਨ ਅਸੀਂ ਰੱਦ ਕਰ ਦਾਂਗੇ। ਅਤੇ ਉੱਥੇ ਮਾਵਾਂ ਨੇ ਕੀ ਕੀਤਾ, ਜਿਹੜੀਆਂ ਪ੍ਰੈਗਨੈਂਟ ਔਰਤਾਂ, ਉਹਨਾਂ ਨੇ ਕੀ ਕੀਤਾ ਵੀ ਸਾਡਾ ਬੱਚਾ, ਡਾਕਟਰਾਂ ਨੂੰ ਇਹ ਕਹਿਤਾ ਵੀ ਸਾਡੇ ਬੱਚੇ ਦੀ ਡਿਲੀਵਰੀ ਪਹਿਲਾਂ ਕਰ ਦਿਓ। ਜਿਨ੍ਹਾਂ ਦੇ ਅਜੇ ਪੂਰੇ ਨੌ ਮਹੀਨੇ ਨਹੀਂ ਵੀ ਹੋਏ, ਉਹਨਾਂ ਨੇ ਵੀ ਕਹਿਤਾ ਵੀ ਸਾਡੇ ਬੱਚੇ ਦੀ, ਸੱਤਵੇਂ ਮਹੀਨੇ ਵਾਲੀਆਂ ਔਰਤਾਂ ਨੇ ਵੀ ਕਹਿਤਾ ਜਿਨ੍ਹਾਂ ਨੂੰ ਸੱਤ ਮਹੀਨੇ ਦੇ ਪ੍ਰੈਗਨੈਂਟ ਆ, ਵੀ ਸਾਡੇ ਬੱਚੇ ਨੂੰ ਪਹਿਲਾਂ ਡਿਲੀਵਰੀ ਕਰ ਦਿਓ ਸਾਡੇ ਬੱਚੇ ਦੀ ਉੱਨੀ ਫਰਵਰੀ ਤੋਂ, ਵੀਹ ਫਰਵਰੀ ਤੋਂ ਪਹਿਲਾਂ ਪਹਿਲਾਂ। ਅਤੇ ਵੀ ਦੇਖਣ ਵਾਲੀ ਗੱਲ ਆ ਵੀ ਉਹ ਮੁਲਕ ਅਮਰੀਕਾ ਇੰਨਾ ਕੁ ਵਧੀਆ ਮੁਲਕ ਆ, ਔਰਤਾਂ ਨੇ ਆਪਦੇ ਬੱਚਿਆਂ ਦੇ, ਕਹਿਣ ਦਾ ਮਤਲਬ ਆਪਦੇ ਬੱਚਿਆਂ ਨੂੰ ਤੇ ਆਪ ਆਪਣੇ ਆਪ ਨੂੰ ਰਿਸਕ ਦੇਣ ਨੂੰ ਤਿਆਰ ਹੋ ਗਈਆਂ ਵੀ ਅਸੀਂ ਭਾਰਤ ਵਰਗੇ ਗੰਦੇ ਮੁਲਕ 'ਚ, ਜਿਹੜਾ ਗੰਦਾ ਮੁਲਕ ਗੰਦਾ ਮੁਲਕ ਨਹੀਂ ਸੀ, ਇਹ ਮੁਲਕ ਬੜਾ ਵਧੀਆ ਸੀ ਤੇ ਇਹ ਗੰਦਾ ਮੁਲਕ ਬਣਾਤਾ ਇਹਨਾਂ ਲੀਡਰਾਂ ਨੇ, ਉਹ ਚਾਹੇ ਕਿਸੇ ਵੀ ਪਾਰਟੀ ਦੇ ਹੋਣ। ਤੇ ਇਹ ਮੁਲਕ ਤਾਂ ਇੰਨਾ ਕੁ ਵਧੀਆ ਸੀ, ਨੌਜਵਾਨਾਂ ਨੇ ਦੇਸ਼ ਦੀ ਆਜ਼ਾਦੀ ਲਈ, ਬਾਰਾਂ ਬਾਰਾਂ ਸਾਲ ਦੇ ਬੱਚੇ ਸੀਗੇ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਆਪਦੀਆਂ ਜਾਨਾਂ ਵਾਰਤੀਆਂ। ਤੇ ਫਿਰ ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ ਤੇ ਸ਼ਹੀਦ ਭਗਤ ਸਿੰਘ ਤੇ ਸੁਭਾਸ਼ ਚੰਦਰ ਬੋਸ, ਚੰਦਰ ਸ਼ੇਖਰ ਆਜ਼ਾਦ, ਪਤਾ ਨਹੀਂ ਕਿੰਨੇ ਕੁ ਅਣਗਿਣਤ ਦੇਸ਼ ਭਗਤ ਹੋਏ ਆ ਤੇ ਜਿਨ੍ਹਾਂ ਨੇ ਆਪਦੀਆਂ ਜਾਨਾਂ ਵਾਰਤੀਆਂ ਮੁਲਕ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਾਉਣ ਲਈ ਕਿ ਮੁਲਕ ਦੇ ਲੋਕ ਆ ਜਿਹੜੇ ਚੰਗੇ ਸਾਹ ਲੈ ਸਕਣ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਵੀ ਜਿਹੜੇ ਉਦੋਂ ਬਾਅਦ ਜਿਨ੍ਹਾਂ ਨੇ ਰਾਜ ਕਰਨਾ ਵੀ ਇਹ ਅੰਗਰੇਜ਼ਾਂ ਤੋਂ ਵੀ ਭੈੜੇ ਹੋਣਗੇ। ਤੇ ਇਹ ਸ਼ਰਮ ਆਉਣੀ ਚਾਹੀਦੀ ਹੈ ਸਾਡੇ ਲੀਡਰਾਂ ਨੂੰ ਵੀ ਇੱਕ ਅਮਰੀਕਾ ਵੀ ਇੰਨਾ ਕੁ ਵਧੀਆ ਮੁਲਕ ਆ ਕਿ ਮਾਂ ਪਿਓ ਨੇ ਆਪਦੇ ਬੱਚਿਆਂ ਨੂੰ, ਉਹਨਾਂ ਦੀ ਜ਼ਿੰਦਗੀ ਨੂੰ ਰਿਸਕ ਤੇ ਲਾਤਾ ਵੀ ਸਾਡੇ ਬੱਚੇ ਵੀਹ ਫਰਵਰੀ ਤੋਂ ਪਹਿਲਾਂ ਜੰਮਣ। ਸੱਤ ਸੱਤ ਮਹੀਨੇ ਦੀਆਂ ਜਿਹੜੀਆਂ ਪ੍ਰੈਗਨੈਂਟ ਔਰਤਾਂ, ਉਹਨਾਂ ਨੇ ਕਹਿਤਾ ਵੀ ਸਾਡਾ ਬੱਚਾ ਪਹਿਲਾਂ ਜਨਮ ਲਏ, ਵੀ ਅਸੀਂ ਇੰਡੀਆ ਨਹੀਂ ਜਾਣਾ ਤੇ ਵੀ ਅਸੀਂ ਇੱਥੇ ਹੀ ਰਹਿਣਾ। ਤੇ ਮਾਂ ਪਿਓ ਲਈ ਆਪਦੇ ਬੱਚਿਆਂ ਤੋਂ ਜ਼ਿਆਦਾ ਕੁਝ ਨਹੀਂ ਹੁੰਦਾ। ਤੇ ਦੇਖ ਸੋਚਣ ਸਮਝਣ ਵਾਲੀ ਗੱਲ ਆ, ਇਹਨਾਂ ਲੀਡਰਾਂ ਨੂੰ ਵੀ ਸਮਝਣਾ ਚਾਹੀਦਾ ਤੇ ਵੀ ਤੁਸੀਂ ਬੇੜਾ ਗਰਕ ਕਰਤਾ ਮੁਲਕ ਦਾ। ਤੇ ਇਹ ਹੋ ਸਕੇ ਜਿਹੜੇ ਪਿੰਡਾਂ 'ਚ ਬੈਠੇ ਆ, ਪੋਲੀਟੀਕਲ ਲੀਡਰਾਂ ਦੇ ਨੇੜੇ ਆ, ਤੇ ਇਹ ਵੀਡੀਓ ਉਹਨਾਂ ਨੂੰ ਜਿਹੜੀਆਂ ਜੋਕਾਂ ਕਾ ਖੂਨ ਪੀਣੀਆਂ, ਉਹਨਾਂ ਜੋਕਾਂ ਕੋਲੇ ਵੀ ਸ਼ੇਅਰ ਕਰ ਦੇਣਾ। ਧੰਨਵਾਦ ਜੀ।